ਹੁਣ ਵੱਡੇ ਘੱਲੂਘਾਰੇ ਤੋਂ ਬਾਅਦ ਜਿਹੜੀਆਂ ਮਿਸਲਾਂ ਸਨ, ਇਹ ਮਿਸਲਾਂ ਦਾ ਵਖਰੇਵਾਂ ਸੀ, ਕਿਉਂਕਿ ਗੁਰੂ ਨਾਨਕ ਦਾ ਜਿਹੜਾ ਬਾਗ ਹੈ ਨਾ ਖਾਲਸਾ ਜੀ, ਇਹ ਬੜਾ ਵੱਡਾ ਬਾਗ ਹੈ ਗੁਰੂ ਨਾਨਕ ਸਾਹਿਬ ਜੀ ਦਾ। ਇਹਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਨੇ, ਇਹਦੇ ਵਿੱਚ ਤਾਂ ਗੁਲਾਬ ਵੀ ਹੈ, ਇਹਦੇ ਵਿੱਚ ਕੰਡਿਆਂ ਵਾਲੇ ਵੀ ਬੂਟੇ ਨੇ, ਕਈ ਤਾਂ ਮਿੱਠੇ ਨੇ ਗੁਰੂ ਖਾਲਸਾ ਜੀ, ਤੇ ਕਈ ਥੋੜਾ ਜਿਹਾ ਜੰਗੀ ਪੱਧਰ ਦਾ ਵੀ ਚੱਲਦੇ ਨੇ। ਗੁਰੂ ਨਾਨਕ ਸਾਹਿਬ ਦਾ ਬਾਗ ਬੜਾ ਵੱਡਾ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਟਹਿਣੀਆਂ, ਕਈ ਤਰ੍ਹਾਂ ਦੇ ਫੁੱਲ ਨੇ। ਇਹਦੇ ਵਿੱਚ ਕੋਈ ਮਾੜਾ ਨਹੀਂ, ਸਾਰੀਆਂ ਸੰਪਰਦਾਵਾਂ ਗੁਰੂ ਨਾਨਕ ਸਾਹਿਬ ਦੀਆਂ ਨੇ। ਇਦਾਂ ਹੀ ਮਿਸਲਾਂ ਭਾਵੇਂ ਵੱਖਰੀਆਂ ਵੱਖਰੀਆਂ ਸਨ, ਪਰ ਜਦੋਂ ਜੰਗ ਦੀ ਗੱਲ ਆਈ ਉਦੋਂ ਸਾਰੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ। ਗੁਰੂ ਖਾਲਸਾ ਜੀ ਭਾਵੇਂ ਨਾਨਕਸਰੀਏ ਮਹਾਂਪੁਰਖ, ਭਾਵੇਂ ਨਿਹੰਗ ਸਿੰਘ ਹੋ ਗਏ, ਭਾਵੇਂ ਦਮਦਮੀ ਟਕਸਾਲ ਹੋ ਗਈ, ਭਾਵੇਂ ਰਾੜਾ ਸਾਹਿਬ ਵਾਲੇ ਮਹਾਂਪੁਰਖ ਹੋ ਗਏ, ਸਾਰੇ ਹੀ ਸਤਿਕਾਰਯੋਗ ਨੇ। ਇਹ ਗੁਰੂ ਨਾਨਕ ਸਾਹਿਬ ਦੀ ਫੁੱਲਵਾੜੀ, ਇਹ ਸਾਰੇ ਮਹਿਕਾਂ ਦਿੰਦੇ ਨੇ, ਸਾਰਿਆਂ ਦੇ ਨਾਲ ਹੀ ਕੰਮ ਚੱਲਦਾ, ਭਾਵੇਂ ਉਦਾਸੀ ਮਹਾਂਪੁਰਖ, ਭਾਵੇਂ ਨਿਰਮਲੇ ਮਹਾਂਪੁਰਖ। ਜੇ ਅੱਜ ਗੁਰੂ ਖਾਲਸੇ ਪੰਥ ਦੇ ਵਿੱਚ ਸਿੱਖਾਂ ਦੇ ਵਿੱਚ ਵਿੱਦਿਆ ਸਭ ਤੋਂ ਵੱਧ ਹੈ, ਉਹ ਨਿਰਮਲੇ ਮਹਾਂਪੁਰਖਾਂ ਕਰਕੇ ਹੈ। ਜੇ ਭਗਤੀ ਦੀ ਗੱਲ ਕਰੀਏ, ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ। ਜਦੋਂ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਤੋਂ ਵਾਪਸ ਆਏ, ਉਦਾਸੀਆਂ ਨੂੰ ਜਾਣ ਲੱਗੇ ਨਾ, ਤੇ ਮਾਤਾ ਸੁਲੱਖਣੀ ਜੀ ਨੇ ਕਿਹਾ ਗੁਰੂ ਨਾਨਕ ਸਾਹਿਬ ਜੀ ਨੂੰ, ਕਿਉਂਕਿ ਮਾਤਾ ਸੁਲੱਖਣੀ ਜੀ ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਸਨ। ਹੁਣ ਮਾਂ ਨੂੰ ਤਾਂ ਆਪਦੇ ਪੁੱਤਰਾਂ ਨਾਲ ਹੀ ਪ੍ਰੇਮ ਹੋਣਾ, ਲੱਖ ਬਗਾਨੇ ਹੋਣ ਭਾਵੇਂ, ਮਾਂ ਨੂੰ ਤਾਂ ਆਪਦੇ ਪੁੱਤ ਦੇ ਨਾਲ ਪ੍ਰੇਮ ਹੁੰਦਾ। ਜਿੱਦਣ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਨੂੰ ਚੱਲੇ ਤੇ ਮਾਤਾ ਸੁਲੱਖਣੀ ਜੀ ਕਹਿਣ ਲੱਗੇ, ਕਹਿੰਦੇ ਸਾਈਂ ਜੀ ਸਭ ਕੁਝ ਹੀ ਲੋਕਾਂ ਨੂੰ ਵੰਡੀ ਜਾਂਦੇ ਜੇ, ਮੇਰੇ ਪੁੱਤਰਾਂ ਨੂੰ ਵੀ ਕੁਝ ਦੇ ਦਿਓ। ਆ ਤੁਹਾਡਾ ਪੁੱਤਰ ਹੈ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਤੁਹਾਡਾ ਪੁੱਤ ਹੈ, ਇਹਨੂੰ ਵੀ ਕੁਝ ਦਿਓ। ਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਮਾਤਾ ਸੁਲੱਖਣੀ ਜੀ ਚਿੰਤਾ ਨਾ ਕਰੋ, ਜਿਹੜਾ ਤੁਹਾਡਾ ਪੁੱਤ ਬਾਬਾ ਸ਼੍ਰੀ ਚੰਦ ਇਹਦੇ ਹੱਥ ਦੀ ਤਲੀ ਦੇ ਉੱਤੇ ਰਿੱਧੀਆਂ ਸਿੱਧੀਆਂ ਖੇਡਦੀਆਂ, ਚਿੰਤਾ ਨਾ ਕਰੋ, ਤੁਹਾਡਾ ਪੁੱਤ ਬਾਬਾ ਸ਼੍ਰੀ ਚੰਦ ਏਡੀ ਵੱਡੀ ਤਾਕਤ ਦਾ ਮਾਲਕ ਹੈ, ਜਿੱਥੇ ਤੁਹਾਡੇ ਪੁੱਤ ਨੂੰ ਕੋਈ ਚੇਤੇ ਕਰੇਗਾ ਭਾਵਨਾ ਨਾਲ, ਤੁਹਾਡਾ ਪੁੱਤ ਉੱਥੇ ਹੋਇਆ ਕਰੇਗਾ। ਤੁਹਾਡੇ ਪੁੱਤ ਦੇ ਧੂਣੇ ਦੀ ਰਾਖ ਕੋਈ ਲਾ ਲਵੇ, ਕਿਉਂਕਿ ਬਾਬਾ ਜੀ ਨਿੱਕੇ ਹੁੰਦਿਆਂ ਹੀ ਧੂਣਾ ਲਾ ਕੇ ਭਗਤੀ ਕਰਦੇ ਸੀ। ਗੁਰੂ ਖਾਲਸਾ ਜੀ ਇਧਰ ਸ੍ਰੀ amritsar ਸਾਹਿਬ ਦੇ ਨਾਲ ਹੀ ਜਦੋਂ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾਈਏ ਨਾ, ਜਿਹੜੀ ਮੇਨ ਡਿਉਢੀ ਹੈ ਜਿੱਥੇ ਸ਼ਬੀਲ ਉਹਦੇ ਪਿੱਛੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਸਥਾਨ ਹੈ, ਉੱਥੇ ਜਾਓਗੇ ਨਾ ਤੇ ਇੱਕ ਸਿੰਘ ਸੀਗਾ ਭਾਈ ਗੁਰਬਖਸ਼ ਸਿੰਘ, ਹੁਣ ਉਹ ਇੰਗਲੈਂਡ ਦੀ ਧਰਤੀ ਤੇ ਰਹਿੰਦੇ, ਉਹਨਾਂ ਦਾ ਇੱਕ ਪੁੱਤਰ ਸੀ। ਪੁੱਤਰ ਜਦੋਂ ਪੈਦਾ ਹੋਇਆ ਤੇ ਉਹਦੀ ਸਰੀਰ ਤੋਂ ਚਮੜੀ ਲਹਿੰਦੀ ਜਾਵੇ, ਚਮੜੀ ਲੱਥੀ ਜਾਵੇ।
ਨਵ ਜੰਮਿਆ ਪੁੱਤਰ ਤੇ ਉਹਦੇ ਚਮੜੀ ਸਰੀਰ ਤੋਂ ਲਿੱਥੀ ਜਾਵੇ। ਭਾਈ ਗੁਰਬਖਸ਼ ਸਿੰਘ ਲੈਣ ਇੰਗਲੈਂਡ ਦੇ ਵਿੱਚ ਰਹਿੰਦਾ ਸਿੰਘ ਅਜੇ ਵੀ, ਉਹਨੇ ਸਾਨੂੰ ਦੱਸਿਆ, ਕਹਿੰਦਾ ਬਾਬਾ ਜੀ ਮੈਂ ਖੁਦ ਬਾਬੇ ਸ਼੍ਰੀ ਚੰਦ ਦੀ ਕਰਾਮਾਤ ਵੇਖੀ ਹੈ ਕਿ ਬਾਬਾ ਸੱਚੀ ਹੈਗਾ, ਕਿਤੇ ਗਿਆ ਨਹੀਂ। ਸੱਚੀ ਬਾਬੇ ਸ਼੍ਰੀ ਚੰਦ ਦੀ ਤਲੀਆਂ ਦੇ ਉੱਤੇ ਰਿੱਧੀਆਂ ਸਿੱਧੀਆਂ ਪ੍ਰਤੱਖ ਨੇ, ਮੈਂ ਆਪ ਵੇਖੀਆਂ। ਮੈਂ ਕਿਹਾ ਤੂੰ ਕਿੱਦਾਂ ਵੇਖੀਆਂ? ਕਹਿੰਦਾ ਮੇਰੇ ਘਰੇ ਪੁੱਤ ਪੈਦਾ ਹੋਇਆ ਤੇ ਉੱਤੋਂ ਚਮੜੀ ਲਹਿੰਦੀ ਜਾਵੇ ਸਰੀਰ ਦੀ, ਤੇ ਡਾਕਟਰਾਂ ਨੇ ਜਵਾਬ ਦੇਤਾ ਕਿ ਬਸ ਇਹਨੂੰ ਜਿੰਨਾ ਚਿਰ ਸਵਾਸ ਓਨਾ ਚਿਰ ਇਹਦੀ ਸੇਵਾ ਕਰੋ, ਪਰ ਸਾਡੇ ਵੱਲੋਂ ਜਵਾਬ ਅਸੀਂ ਨਹੀਂ ਕੁਝ ਕਰ ਸਕਦੇ। ਕਹਿੰਦਾ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਘਰੇ ਆਏ ਕਿ ਗੁਰੂ ਰਾਮਦਾਸ ਸਾਹਿਬ ਤੋਂ ਵੱਡਾ ਕਿਹੜਾ ਡਾਕਟਰ ਹੈ। ਹਰਿਮੰਦਰ ਸਾਹਿਬ ਇਸ਼ਨਾਨ ਕਰਾਇਆ ਤੇ ਸਾਨੂੰ ਉੱਥੇ ਇੱਕ ਬਜ਼ੁਰਗ ਮਿਲਿਆ, ਉਹਨੇ ਦੱਸਿਆ, ਕਹਿੰਦਾ ਕਿ ਆਹ ਦਿਉੜੀ ਦੇ ਨਾਲ ਹੀ ਬਾਬੇ ਸ਼੍ਰੀ ਚੰਦ ਦਾ ਧੂਣਾ ਬਲਦਾ, ਉੱਥੇ ਜਾ ਕੇ ਇਹਦੇ ਵਿਭੂਤੀ ਲਾ ਦਿਓ, ਤੁਹਾਡੇ ਪੁੱਤਰ ਦੀ ਚਮੜੀ ਲਿੱਥ ਨੂੰ ਹਟ ਜਾਊਗੀ। ਉਹ ਕਹਿੰਦਾ ਅਸੀਂ ਉਦਾਂ ਹੀ ਕੀਤਾ ਤੇ ਜਾ ਕੇ ਮੰਦਰ ਬਾਬਾ ਜੀ ਦੇ ਸਥਾਨ ਤੇ ਧੂਣਾ ਬਲਦਿਆ ਸੀ, ਉੱਥੋਂ ਵਿਭੂਤੀ ਚੱਕ ਕੇ ਤੇ ਸਰੀਰ ਦੇ ਉੱਤੇ ਸਾਰੇ ਮਲਤੀ, ਕਿਉਂਕਿ ਜਦੋਂ ਖਾਲਸਾ ਜੀ ਦੁੱਖ ਹੋਵੇ ਉਦੋਂ ਸਭ ਕੁਝ ਕਰਨਾ ਪੈਂਦਾ। ਵਿਭੂਤੀ ਮਲਤੀ ਸਾਰੇ ਸਰੀਰ ਦੇ ਉੱਤੇ। ਕਹਿੰਦਾ ਦੋ ਦਿਨ ਨਹੀਂ ਪਏ ਉਹ ਚਮੜੀ ਦਾ ਰੋਗ ਜਿੱਥੇ ਉੱਥੇ ਹੀ ਖਲੋ ਗਿਆ, ਅਗਾੜੀ ਨਹੀਂ ਵਧਿਆ। ਐਡੀ ਵੱਡੀ ਤਾਕਤ ਗੁਰੂ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਪੁੱਤਰ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਦੀ ਹੈ। ਗੁਰੂ ਖਾਲਸਾ ਜੀ ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਹਰਮੰਦਰ ਸਾਹਿਬ ਦੀ ਆਜ਼ਾਦੀ ਦੇ ਲਈ ਬੜੇ ਬੜਿਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਦੋਂ ਹਿੰਦੁਸਤਾਨ ਦੇ ਤਖਤ ਦਾ ਮਾਲਕ ਬੈਠਾ ਸ਼ਾਹ ਆਲਮ ਤੇ ਉਹਦੀ ਤਾਕਤ ਘਟੀ ਤੇ ਮਰਾਠਿਆਂ ਨੇ ਸੋਚਿਆ ਕਿ ਅਸੀਂ ਹਾਰੇ ਜੰਗ ਤੇ ਹੁਣ ਦਿੱਲੀ ਜਿੱਤੀਏ। ਮਰਾਠੇ ਜੰਗ ਜਿੱਤਣ ਨੂੰ ਚੱਲੇ ਕਿ ਦਿੱਲੀ ਨੂੰ ਆਪਾਂ ਫਤਿਹ ਕਰੀਏ। ਮਰਾਠਿਆਂ ਨੇ ਆਪਣੀ ਫੌਜ ਤਿਆਰ ਕੀਤੀ ਤੇ ਉਧਰੋਂ ਕਲਕੱਤੇ ਅੰਗਰੇਜ਼ ਵੀ ਆਣ ਕੇ ਬੈਠੇ ਸਨ। ਅੰਗਰੇਜ਼ਾਂ ਨੇ ਕਿਹਾ ਜੇ ਮਰਾਠੇ ਚੜ੍ਹ ਕੇ ਆਉਂਦੇ ਆਪਾਂ ਦਿੱਲੀ ਜਿੱਤ ਗਏ ਪਹਿਲਾਂ ਜਾ ਕੇ। ਹੁਣ ਜਦੋਂ ਮਰਾਠਿਆਂ ਨੂੰ ਪਤਾ ਲੱਗਾ ਕਿ ਅੰਗਰੇਜ਼ ਆਏ ਨੇ ਜੰਗ ਦੇ ਵਿੱਚ, ਮਰਾਠੇ ਪਿੱਛੇ ਮੁੜ ਕੇ ਡਰ ਗਏ ਅੰਗਰੇਜ਼ਾਂ ਕੋਲੋਂ। ਸ਼ਾਹ ਆਲਮ ਨੂੰ ਪਤਾ ਲੱਗਾ ਕਿ ਦਿੱਲੀ ਨੂੰ ਜਿੱਤਣ ਦੇ ਵਾਸਤੇ ਜਦੋਂ ਖਾਲਸੇ ਨੇ ਚੌਦਵੀਂ ਵਾਰ ਦਿੱਲੀ ਜਿੱਤੀ, ਗੁਰੂ ਖਾਲਸਾ ਜੀ ਜਦੋਂ ਚੌਦਵੀਂ ਵਾਰ ਖਾਲਸੇ ਨੇ ਦਿੱਲੀ ਜਿੱਤੀ, ਚੌਦਵੀਂ ਵਾਰ ਦਿੱਲੀ ਜਿੱਤਣ ਦਾ ਕਾਰਨ ਕੀ ਬਣਿਆ? ਚੌਦਵੀਂ ਵਾਰ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਜਿੱਤੀ ਸੀ। ਇਹਦਾ ਕਾਰਨ ਕੀ ਸੀ? ਅੰਗਰੇਜ਼ ਆਉਂਦਾ ਸੀ ਦਿੱਲੀ ਜਿੱਤਣ ਨੂੰ, ਦਿੱਲੀ ਦਾ ਜਾ ਕੇ ਕਬਜ਼ਾ ਕਰੀਏ। ਤੇ ਸ਼ਾਹ ਆਲਮ ਨੇ ਆਪਣੇ ਅਹਿਲਕਾਰਾਂ ਨੂੰ, ਜਦੋਂ ਰਾਜੇ ਨੂੰ ਪਤਾ ਲੱਗਾ ਕਿ ਅੰਗਰੇਜ਼ ਆ ਗਏ ਤੇ ਦਿੱਲੀ ਤੋਂ ਨਾ ਜਿੱਤ ਹੀ ਲੈਣੀ, ਅੰਗਰੇਜ਼ਾਂ ਦੀ ਪਾਵਰ ਜ਼ਿਆਦੀ ਹੈ। ਸ਼ਾਹ ਆਲਮ ਨੇ ਆਪਣੇ ਸਲਾਹਕਾਰਾਂ ਨੂੰ ਕਿਹਾ ਕਿ ਦੱਸੋ ਕਿ ਕੋਈ ਕਾਰਨ ਇਹੋ ਜਿਹਾ ਹੋਵੇ ਕਿ ਅੰਗਰੇਜ਼ ਦਿੱਲੀ ਦੇ ਵਿੱਚ ਵੜ ਨਾ ਸਕਣ।
ਉਹਦੇ ਸਲਾਹਕਾਰਾਂ ਨੇ ਕਿਹਾ, ਜਿਹੜੇ ਉਹਦੇ ਵਜ਼ੀਰ ਸਨ, ਉਹਨਾਂ ਨੇ ਕਿਹਾ ਅੰਗਰੇਜ਼ ਕਿਸੇ ਤੋਂ ਡਰਦੇ ਨਹੀਂ। ਸ਼ਾਹ ਆਲਮ ਹਿੰਦੁਸਤਾਨ ਦਾ ਬਾਦਸ਼ਾਹ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਦੇ ਵਿੱਚ ਚੌਦਵੀਂ ਵਾਰ ਖਾਲਸੇ ਨੇ ਦਿੱਲੀ ਜਿੱਤੀ ਹੈ। ਜਦੋਂ ਸਤਾਰਾਂ ਸੌ ਤਰਾਸੀ ਦੇ ਵਿੱਚ ਅੰਗਰੇਜ਼ ਦਿੱਲੀ ਜਿੱਤਣ ਦੇ ਵਾਸਤੇ ਆ ਰਹੇ ਸਨ ਤੇ ਸ਼ਾਹ ਆਲਮ ਨੇ ਆਪਣੇ ਸਲਾਹਕਾਰਾਂ ਨੂੰ ਕਿਹਾ, ਹੋਵੇ ਨਾ ਜੇ ਅੰਗਰੇਜ਼ ਦਿੱਲੀ ਆ ਗਏ ਤੇ ਦਿੱਲੀ ਆਪਣੇ ਹੱਥੋਂ ਖੁੱਸ ਜਾਣੀ ਆ, ਕੋਈ ਦੱਸੋ ਜਿਹੜਾ ਆਪਣੀ ਮਦਦ ਕਰ ਸਕੇ। ਉਹਦੇ ਸਲਾਹਕਾਰਾਂ ਨੇ ਕਿਹਾ, ਤੇਰੀ ਮਦਦ ਸਿਰਫ ਤੇ ਸਿਰਫ ਇੱਕੋ ਮਰਦ ਨੇ, ਇੱਕੋ ਮਰਦ ਕੌਮ ਹੈ ਜਿਹੜੀ ਤੇਰੀ ਮਦਦ ਕਰ ਸਕਦੀ ਹੈ, ਉਹ ਹੈ ਬਾਬਾ ਬਘੇਲ ਸਿੰਘ। ਤੂੰ ਬਾਬਾ ਬਘੇਲ ਸਿੰਘ ਨੂੰ ਚਿੱਠੀ ਲਿਖ ਕਿ ਮੇਰਾ ਰਾਜ ਮੇਰੇ ਹੱਥੋਂ ਖੁੱਸਣ ਲੱਗਾ ਤੇ ਆਣ ਕੇ ਮੇਰੀ ਮਦਦ ਕਰੋ। ਤੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਬਾਬਾ ਜੀ ਨੂੰ ਚਿੱਠੀ ਲਿਖੀ ਤੇ ਬਾਬਾ ਜੀ ਨੇ ਤਿਆਰੀ ਕੀਤੀ, ਤੀਹ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਬਾਬਾ ਜੀ ਦਿੱਲੀ ਵੱਲ ਨੂੰ ਤੁਰ ਪਏ। ਨਾਲ ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਹੋਰ ਜਿੰਨੀਆਂ ਮਿਸਲਾਂ ਸਨ ਇਹ ਸਾਰੀਆਂ ਇਕੱਠੀ ਹੋ ਕੇ ਦਿੱਲੀ ਗਏ। ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਾ ਕਿ ਸਿੱਖ ਆ ਰਹੇ ਨੇ, ਜੇ ਸਿੱਖ ਆ ਗਏ ਤੇ ਸਾਡੀ ਤਾਂ ਫੌਜ ਦਾ ਨੁਕਸਾਨ ਹੋਵੇਗਾ, ਅੰਗਰੇਜ਼ ਸਿਆਣੇ ਨੇ, ਉਹਨਾਂ ਨੇ ਆਪਦੀ ਫੌਜ ਨੂੰ ਪਿੱਛੇ ਮੋੜ ਲਿਆ ਕਿ ਨਹੀਂ ਦਿੱਲੀ ਨੂੰ ਨਹੀਂ ਜਾਣਾ ਹੁਣ। ਹੁਣ ਜਦੋਂ ਅੰਗਰੇਜ਼ ਪਿੱਛੇ ਨੂੰ ਮੁੜ ਗਏ ਤੇ ਬਾਬਾ ਬਘੇਲ ਸਿੰਘ ਜੀ ਦੀ ਘੋੜਿਆਂ ਦੀਆਂ ਟਾਪਾਂ ਗੁਰੂ ਖਾਲਸਾ ਜੀ, ਇਹ ਪਾਣੀਪਤ, ਕਰਨਾਲ, ਹਰਿਆਣਾ ਸਾਰਾ, ਕਿਉਂਕਿ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਨੂੰ ਵੰਡ ਕੇ ਹਰਿਆਣਾ ਬਣਾਇਆ ਗਿਆ। ਜਿਹੜਾ ਕਰਨਾਲ ਦਾ ਰਾਜ ਸੀ, ਪਾਣੀਪਤ ਦਾ ਰਾਜ, ਇਹ ਬਾਬਾ ਬਘੇਲ ਸਿੰਘ ਦੀਆਂ ਘੋੜੇ ਦੀਆਂ ਟਾਪਾਂ ਕਰਦੀਆਂ ਹੁੰਦੀਆਂ ਸੀ, ਐਡੀ ਤਾਕਤ ਸੀ। ਪਾਣੀਪਤ ਦਾ ਰਾਜਾ, ਸੋਨੀਪਤ ਦਾ ਰਾਜਾ ਬਾਬਾ ਬਘੇਲ ਸਿੰਘ ਦੇ ਚਰਨਾਂ ਵਿੱਚ ਆਣ ਕੇ ਬਹਿੰਦੇ ਹੁੰਦੇ ਸਨ। ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਾ, ਉਹਨਾਂ ਨੇ ਫੌਜ ਪਿੱਛੇ ਮੋੜ ਲਈ ਤੇ ਬਾਬਾ ਬਘੇਲ ਸਿੰਘ ਨੇ ਚਿੱਠੀ ਲਿਖੀ ਸ਼ਾਹ ਆਲਮ ਕਿ ਕੀ ਖਬਰ ਹੈ। ਅੱਗੋਂ ਸ਼ਾਹ ਆਲਮ ਨੇ ਚਿੱਠੀ ਲਿਖੀ ਕਿ ਤੁਸੀਂ ਵਾਪਸ ਚਲੇ ਜਾਓ, ਫੌਜ ਵਾਪਸ ਚਲ ਗਈ ਹੈ। ਤੇ ਬਾਬਾ ਬਘੇਲ ਸਿੰਘ ਜੀ ਹੁਣ ਖਾਲਸਾ ਉਹ ਕਰਨਾਲ ਨੂੰ ਟੱਪ ਗਿਆ, ਦਿੱਲੀ ਦੇ ਕੋਲੇ ਪਹੁੰਚ ਗਿਆ। ਤੇ ਬਾਬਾ ਬਘੇਲ ਸਿੰਘ ਜੀ ਨੇ ਚਿੱਠੀ ਲਿਖੀ, ਅਸੀਂ ਵਾਪਸ ਚਲੇ ਜਾਂਦੇ, ਸਾਡੀ ਫੌਜ ਦਾ ਖਰਚ ਦਿਓ। ਹੁਣ ਫੌਜ ਲਿਆਂਦੀ ਐ, ਦਾਣਾ ਪਾਣੀ ਘੋੜਿਆਂ ਨੂੰ ਪਾਇਆ, ਪ੍ਰਸ਼ਾਦਾ ਪਾਣੀ ਪੱਕਿਆ। ਮੰਨ ਕੇ ਚੱਲੋ ਪੰਜਾਹ ਹਜ਼ਾਰ ਦਾ ਜਥਾ, ਜਿੰਨੀਆਂ ਮਿਸਲਾਂ ਸਨ ਸਾਰੇ ਇਕੱਠੇ ਹੋ ਕੇ ਗਏ ਸੀ ਦਿੱਲੀ ਨੂੰ। ਜਦੋਂ ਬਾਬਾ ਜੀ ਨੇ ਚਿੱਠੀ ਲਿਖੀ ਕਿ ਸਾਡੀ ਫੌਜ ਦਾ ਖਰਚ ਦੇ ਦਿਓ, ਅਸੀਂ ਮੁੜ ਜਾਂਦੇ ਹਾਂ, ਅੱਗੋਂ ਉਹਨੇ ਕੋਈ ਜਵਾਬ ਨਹੀਂ ਦਿੱਤਾ। ਜਦੋਂ ਜਵਾਬ ਨਹੀਂ ਦਿੱਤਾ ਤੇ ਬਾਬਾ ਜੀ ਨੇ ਕਿਹਾ ਚਲੋ ਹੁਣ ਜਵਾਬ ਨਹੀਂ ਦਿੰਦਾ, ਜਾ ਕੇ ਦਿੱਲੀ ਖੋਹ ਲਈਏ ਇਹਦੇ ਕੋਲੋਂ। ਫਿਰ ਖਾਲਸਾ ਪੰਥ ਦਿੱਲੀ ਦੀ ਜਿਹੜੀ ਸਬਜ਼ੀ ਮੰਡੀ, ਇੱਥੇ ਜਾ ਕੇ ਸਭ ਤੋਂ ਪਹਿਲਾਂ ਖਾਲਸੇ ਨੇ ਕਬਜ਼ਾ ਕੀਤਾ ਆਪਣਾ। ਸ਼ਾਹ ਆਲਮ ਨੂੰ ਪਤਾ ਲੱਗਾ ਕਿ ਸਿੰਘ ਚੜ੍ਹ ਕੇ ਆ ਗਏ ਨੇ ਤੇ ਸਿੰਘਾਂ ਨੇ ਬਖਸ਼ਣਾ ਨਹੀਂ ਸਾਨੂੰ, ਹੋਵੇ ਨਾ ਦਿੱਲੀ ਦੇ ਚਾਰ ਦਰਵਾਜ਼ੇ ਨੇ, ਕਸ਼ਮੀਰੀ ਗੇਟ, ਦਿੱਲੀ ਗੇਟ, ਇਹਨਾਂ ਦਰਵਾਜ਼ੇ ਬੰਦ ਕਰਤੇ ਕਿ ਦਰਵਾਜ਼ੇ ਬੰਦ ਕਰੋ, ਦਿੱਲੀ ਦੇ ਵਿੱਚ ਵੜ ਨਹੀਂ ਸਕਦੇ, ਮੋਟੀਆਂ-ਮੋਟੀਆਂ ਕੰਧਾਂ ਨੇ, ਕੀ ਕਰਨਗੇ ਸਿੱਖ, ਆਪੇ ਥੋੜੇ ਸਮੇਂ ਨੂੰ ਚਲੇ ਜਾਣਗੇ ਵਾਪਸ। ਜਦੋਂ ਦਰਵਾਜ਼ੇ ਬੰਦ ਕੀਤੇ ਤੇ ਬਾਬਾ ਬਘੇਲ ਸਿੰਘ ਜੀ ਕਹਿਣ ਲੱਗੇ, ਖਾਲਸਾ ਜੀ ਹੁਣ ਤੁਸੀਂ ਦੱਸੋ ਪੰਜਾਂ ਸਿੰਘਾਂ ਨੂੰ, ਕਿਉਂਕਿ ਖਾਲਸੇ ਦੇ ਵਿੱਚ ਇਹ ਮਰਿਆਦਾ ਰਹੀ ਸ਼ੁਰੂ ਤੋਂ, ਪੰਜ ਸਿੰਘਾਂ ਤੇ ਅਰਦਾਸ ਕਰਾਵੇ, ਜੋ ਵਰ ਮੰਗੈ ਸੋਈ ਪਾਵੈ, ਕਿਉਂਕਿ ਪੰਜਾਂ ਨੂੰ ਪ੍ਰਧਾਨਤਾ ਦਿੱਤੀ ਕਲਗੀਧਰ ਜੀ ਨੇ ਕਿ ਪੰਜਾਂ ਸਿੰਘਾਂ ਨੇ ਜਿਹੜਾ ਹੁਕਮ ਕਰਤਾ ਉਹ ਮੰਨਣਾ। ਹੁਣ ਪੰਜਾਂ ਸਿੰਘਾਂ ਨੂੰ ਬਾਬਾ ਬਘੇਲ ਸਿੰਘ ਜੀ ਨੇ ਖੜੇ ਕਰਕੇ ਕਿਹਾ, ਦੱਸੋ ਖਾਲਸਾ ਜੀ ਕੀ ਹੁਕਮ ਹੈ ਤੁਹਾਡਾ? ਪੰਜਾਂ ਸਿੰਘਾਂ ਨੇ ਕਿਹਾ, ਖਾਲਸਾ ਜੀ ਆਪਣਾ ਇੰਨਾ ਖਰਚ ਹੋਇਆ, ਘੋੜਿਆਂ ਨੂੰ ਪੱਠੇ ਪਾਏ, ਦਾਣਾ ਪਾਣੀ, ਆਪਾਂ ਕਿਹੜਾ ਮੁਫਤ ਲਿਆ, ਤੇ ਮੁਫਤ ਕੁਝ ਆਉਂਦਾ ਵੀ ਨਹੀਂ, ਹੋਵੇ ਨਾ ਦਿੱਲੀ ਫਤਿਹ ਕਰਕੇ ਜਾਵਾਂਗੇ, ਇਦਾਂ ਨਹੀਂ ਜਾਣਾ। ਸਤਾਰਾਂ ਸੌ ਤਰਾਸੀ ਦੇ ਵਿੱਚ ਫਿਰ ਬਾਬਾ ਬਘੇਲ ਸਿੰਘ ਜੀ ਨੇ ਕੀ ਕੀਤਾ ਕਿ ਮੋਟੀਆਂ-ਮੋਟੀਆਂ ਲੱਕੜਾਂ ਖਾਲਸੇ ਨੇ ਵੱਢ ਕੇ ਲਿਆਂਦੀਆਂ, ਲੱਕੜਾਂ ਨੂੰ ਵੱਢ ਕੇ ਲਿਆਂਦਾ ਤੇ ਅੱਗੋਂ ਜਿੱਦਾਂ ਤੀਰ ਵਾਂਗੂ ਤ੍ਰਿਸ਼ਮੀਆਂ ਕਰਕੇ ਤੇ ਕੰਧਾਂ ਦੇ ਵਿੱਚ ਮਾਰ-ਮਾਰ ਕੇ ਛੇਕ ਕੱਢਿਆ। ਅੱਜ ਵੀ ਦਿੱਲੀ ਜਾਓਗੇ ਨਾ, ਉੱਥੇ ਮੋਰੀ ਗੇਟ ਬਣਿਆ, ਉਹ ਸਿੱਖਾਂ ਦੀ ਨਿਸ਼ਾਨੀ ਅਜੇ ਵੀ ਹੈ। ਦਿੱਲੀ ਦੇ ਵਿੱਚ ਮੋਰੀ ਗੇਟ ਬਣਿਆ ਤੇ ਉਹਦਾ ਇਤਿਹਾਸ ਕੀ ਸੀ ਕਿ ਖਾਲਸੇ ਨੇ ਉਹ ਲੱਕੜਾਂ ਨੂੰ ਮਾਰ-ਮਾਰ ਕੇ ਦਿੱਲੀ ਦੀ ਕੰਧ ਪਾੜ ਕੇ ਦਿੱਲੀ ਤੇ ਜਾ ਕੇ ਕਬਜ਼ਾ ਕੀਤਾ ਸੀ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ। ਉਹ ਸਿੱਖਾਂ ਦੀ ਨਿਸ਼ਾਨੀ ਅਜੇ ਵੀ ਰੱਖੀ ਹੈ, ਕਿਤੇ ਦਿੱਲੀ ਨੂੰ ਭੁੱਲ ਨਾ ਜਾਵੇ ਤਾਂ ਕਰਕੇ ਅਜੇ ਵੀ ਸਿੰਘਾਂ ਨੇ ਉਦਾਂ ਹੀ ਨਿਸ਼ਾਨੀਆਂ ਰੱਖੀਆਂ। ਬਾਬਾ ਬਘੇਲ ਸਿੰਘ ਜੀ ਨੇ ਜਦੋਂ ਸ਼ਾਹ ਆਲਮ ਦੇ ਨਾਲ ਮੁਲਾਕਾਤ ਹੋਈ ਉਦੋਂ ਕਿਹਾ ਸੀ ਕਿ ਜਿਹੜੀ ਸਾਡੀ ਨਿਸ਼ਾਨੀ ਏਦਾਂ ਰਵੇ। ਅੱਜ ਵੀ ਉਹ ਮੋਰੀ ਗੇਟ ਦੱਸਦਾ ਕਿ ਖਾਲਸੇ ਪੰਥ ਨੇ ਦਿੱਲੀ ਤੇ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ ਫਤਿਹ ਦਿਵਸ ਮਨਾਉਂਦਾ ਅੱਜ ਵੀ ਖਾਲਸਾ। ਫਿਰ ਦਿੱਲੀ ਤੇ ਕਬਜ਼ਾ ਜਾ ਕੇ ਕੀਤਾ ਤੇ ਜਿਹੜਾ ਬਾਦਸ਼ਾਹ ਸ਼ਾਹ ਆਲਮ ਸੀ, ਇੱਕ ਗੇਟ ਬਣਿਆ ਦਿੱਲੀ ਦੇ ਵਿੱਚ ਮੋਰੀ ਗੇਟ, ਇੱਕ ਚੋਰ ਗੇਟ। ਜਦੋਂ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਦੇ ਉੱਤੇ ਕਬਜ਼ਾ ਕੀਤਾ, ਮਿਸਲਾਂ ਨੇ ਕਬਜ਼ਾ ਕੀਤਾ, ਬਾਬਾ ਜੱਸਾ ਸਿੰਘ ਆਹਲੂਵਾਲੀਆ ਬੁੱਢੇ ਦਲ ਦੇ ਚੌਥੇ ਜਰਨੈਲ ਨੇ ਜਦੋਂ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹ ਆਲਮ ਉਹ ਚੋਰ ਗੇਟ ਦੇ ਰਾਹੀਂ ਭੱਜ ਗਿਆ, ਦਿੱਲੀ ਦੇ ਵਿੱਚ ਨਹੀਂ ਵੜਿਆ ਕਿ ਸਿੱਖਾਂ ਨੇ ਆਣ ਕੇ ਦਿੱਲੀ ਜਿੱਤ ਲਈ ਹੈ। ਅੱਜ ਵੀ ਉਹ ਨਿਸ਼ਾਨੀਆਂ ਦਰਸਾਉਂਦੀਆਂ ਨੇ। ਮੋਰੀ ਗੇਟ ਵੀ ਦੱਸਦਾ ਕਿ ਖਾਲਸੇ ਦਿੱਲੀ ਜਿੱਤੀ ਤੇ ਚੋਰ ਗੇਟ ਦੱਸਦਾ ਹਿੰਦੁਸਤਾਨ ਦਾ ਬਾਦਸ਼ਾਹ ਸਿੱਖਾਂ ਦੇ ਕੋਲੋਂ ਡਰ ਕੇ ਭੱਜ ਗਿਆ ਸੀ। ਜਦੋਂ ਸਿੰਘਾਂ ਨੇ ਦਿੱਲੀ ਨੂੰ ਜਿੱਤਿਆ ਤੇ ਫਿਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਬੁੱਢੇ ਦਲ ਦੇ ਚੌਥੇ ਜਰਨੈਲ ਨੂੰ ਸਿੰਘ ਕਹਿਣ ਲੱਗੇ, ਬਾਬਾ ਜੀ ਆਪ ਜੀ ਤਖਤ ਨੂੰ ਸਾਂਭੋ। ਤੇ ਬਾਬਾ ਜੱਸਾ ਸਿੰਘ ਸਾਹਿਬ ਜੀ ਕਹਿਣ ਲੱਗੇ, ਨਹੀਂ ਖਾਲਸਾ ਜੀ, ਕਿਹੜਾ ਅਸੀਂ ਇਕੱਲਿਆਂ ਜਿੱਤਿਆ, ਜਿੰਨੇ ਸਿੰਘ ਆਏ ਨੇ ਜਾਂ ਸਾਰੇ ਸਰਮੌਰ ਨੇ, ਸਾਰੇ ਹੀ ਜਥੇਦਾਰ ਨੇ, ਸਾਰੇ ਹੀ ਰਾਜੇ ਨੇ, ਮੈਂ ਇਕੱਲਾ ਨਹੀਂ ਬਵਾਂਗਾ।
ਪੰਜਾਂ ਸਿੰਘਾਂ ਨੇ ਫਿਰ ਮਤਾ ਪਕਾਇਆ ਕਿ ਸਾਰੇ ਹੀ ਜਥੇਦਾਰ ਨੇ, ਸਾਰੇ ਹੀ ਦਿੱਲੀ ਦੇ ਵਿੱਚ ਬਾਦਸ਼ਾਹ ਬਣ ਕੇ ਰਹਿਣਗੇ। ਹੁਣ ਸ਼ਾਹ ਆਲਮ ਨੇ ਵੇਖਿਆ ਕਿ ਖਾਲਸੇ ਨੇ ਦਿੱਲੀ ਜਿੱਤ ਲਈ ਹੈ, ਮੈਨੂੰ ਹੁਣ ਰਾਜਾ ਕਿਸੇ ਨੇ ਮੰਨਣਾ ਨਹੀਂ। ਜੇ ਮੈਂ ਸਿੱਖਾਂ ਨਾਲ ਜੰਗ ਕਰਾਂ ਤੇ ਜੰਗ ਦੇ ਨਾਲ ਮੇਰੀ ਪੂਰੀ ਨਹੀਂ ਪੈਣੀ, ਕਿਉਂਕਿ ਇਕੱਲੇ ਸਿੱਖ ਸਨ। ਅਹਿਮਦ ਸ਼ਾਹ ਦੁਰਾਨੀ ਨੇ ਮਰਾਠਿਆਂ ਨੂੰ ਜਿੱਤਿਆ, ਮਰਾਠਿਆਂ ਨੂੰ ਉਹਨੇ ਕਹਿਤਾ ਸੀ ਅੱਜ ਤੋਂ ਬਾਅਦ ਤੁਸੀਂ ਰਾਜ ਕਰਨ ਜੋਗੇ ਨਹੀਂ। ਤੇ ਉਹੀ ਅਹਿਮਦ ਸ਼ਾਹ ਅਬਦਾਲੀ ਨੇ, ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਲਾਹੌਰ ਵਿੱਚ ਕਿਹਾ ਸੀ ਕੋਈ ਸਮਾਂ ਆਵੇਗਾ, ਚੇਤੇ ਰੱਖੀ ਇਹ ਸਿੱਖ ਧਰਤੀ ਤੇ ਰਾਜ ਕਰਨਗੇ। ਉਹੀ ਮਰਾਠਿਆਂ ਨੂੰ ਕਹਿੰਦਾ ਤੁਸੀਂ ਰਾਜ ਕਰਨ ਜੋਗੇ ਰਹੇ ਨਹੀਂ, ਉਹੀ ਸਿੱਖਾਂ ਨੂੰ ਕਹਿੰਦਾ ਚੇਤੇ ਰੱਖੀ ਜ਼ਕਰੀਆ ਖਾਨ ਨੂੰ ਕਿ ਇਹ ਸਿੱਖ ਤੇਰੀ ਹਿੱਕ ਤੇ ਰਾਜ ਕਰਨਗੇ। ਗੁਰੂ ਖਾਲਸਾ ਜੀ, ਸ਼ਾਹ ਆਲਮ ਨੇ ਸੋਚਿਆ ਕਿ ਮੈਂ ਹੁਣ ਜੰਗ ਦੇ ਨਾਲ ਤਾਂ ਜਿੱਤ ਨਹੀਂ ਸਕਦਾ। ਉਦੋਂ ਸਮਰੂ ਦੀ ਬੇਗਮ ਸੀ ਜਿਹੜੀ ਬਾਬਾ ਬਘੇਲ ਸਿੰਘ ਦੀ ਧਰਮ ਦੀ ਭੈਣ ਬਣੀ ਸੀ, ਹੈਗੀ ਮੁਸਲਮਾਨ ਸੀ, ਅੰਗਰੇਜ਼ ਅਫਸਰ ਦੇ ਨਾਲ ਉਹਨੇ ਵਿਆਹ ਕਰਾਇਆ ਸੀ ਤੇ ਬਾਅਦ ਵਿੱਚ ਉਹ ਈਸਾਈ ਬਣ ਗਈ ਸੀ। ਉਹਨੇ ਕਿਹਾ ਕਿ ਮੈਂ ਉਹਦੀ ਮਦਦ ਲਵਾਂ। ਗੁਰੂ ਖਾਲਸਾ ਜੀ, ਹੁਣ ਰੱਖੜੀ ਦਾ ਜਦੋਂ ਤਿਉਹਾਰ ਆਉਂਦਾ ਉਦੋਂ ਵੀ ਬੜਾ ਕਰਦੇ ਨੇ ਕਈ ਕਿ ਇਦਾਂ ਕਿਉਂ, ਇਹ ਧਾਗਾ ਕਿਉਂ ਬੰਨ੍ਹਦੇ ਨੇ। ਉਹ ਸਮਰੂ ਦੀ ਬੇਗਮ ਥਾਲੀ ਦੇ ਵਿੱਚ ਰੱਖੜੀ ਲੈ ਕੇ ਗਈ ਸੀ ਬਾਬਾ ਬਘੇਲ ਸਿੰਘ ਦੇ ਵਾਸਤੇ, ਜਾ ਕੇ ਉਹਨੇ ਬੰਨੀ ਸੀ ਬਾਬਾ ਬਘੇਲ ਸਿੰਘ ਸਾਹਿਬ ਜੀ ਨੇ। ਤੇ ਬਾਬਾ ਬਘੇਲ ਸਿੰਘ ਜੀ ਕਹਿੰਦੇ ਦੱਸ ਭੈਣੇ ਕੀ ਲੈਣਾ, ਕਿਉਂਕਿ ਗੁਰੂ ਖਾਲਸਾ ਜੀ ਖਾਲਸਾ ਹੀ ਇਹੋ ਜਿਹਾ ਜਿਹੜਾ ਦੇ ਦਿੰਦਾ ਕੋਈ ਚੀਜ਼, ਕੋਈ ਦੂਜੇ ਧਰਮ ਦੇ ਲੋਕ ਛੇਤੀ ਕਿਤੇ ਦਿੰਦੇ ਨਹੀਂ। ਤੇ ਸਮਰੂ ਦੀ ਬੇਗਮ ਨੇ ਮੰਗਿਆ ਸੀ ਜੇ ਤਾਂ ਮੈਨੂੰ ਆਪਣਾ ਭਰਾ ਭੈਣ ਮੰਨਦਾ ਬਾਬਾ ਬਘੇਲ ਸਿੰਘ ਜੀ ਨੂੰ, ਫਿਰ ਦਿੱਲੀ ਦਾ ਰਾਜ ਸ਼ਾਹ ਆਲਮ ਨੂੰ ਵਾਪਸ ਦੇ ਦਿਓ। ਹੁਣ ਬਾਬਾ ਬਘੇਲ ਸਿੰਘ ਕਹਿਣ ਲੱਗੇ ਅਸੀਂ ਰਾਜ ਦੇ ਭੁੱਖੇ ਨਹੀਂ, ਸਾਨੂੰ ਰਾਜ ਅਸੀਂ ਕੀ ਰਾਜ ਕਰਨਾ, ਅਸੀਂ ਤਾਂ ਰਾਜੇ ਖੁਦ ਧੁਰ ਦਰਗਾਹ ਰਾਜੇ ਆਉਣੇ ਆ, ਰਾਜ ਅਸੀਂ ਉਹਨੂੰ ਦੇ ਦਿਆਂਗੇ, ਪਰ ਸਾਡੀ ਇੱਕ ਸ਼ਰਤ ਹੈ, ਜਿੰਨੇ ਦਿੱਲੀ ਦੇ ਵਿੱਚ ਗੁਰੂ ਘਰ ਨੇ, ਧਾਰਮਿਕ ਸਥਾਨ ਨੇ, ਉਹਨਾਂ ਦੀ ਸਾਰੀ ਸੇਵਾ ਦਿੱਲੀ ਦੇ ਵਿੱਚ ਹੋਵੇ। ਸ਼ਾਹ ਆਲਮ ਨੂੰ ਸੱਦਿਆ ਗਿਆ, ਮੁਲਾਕਾਤ ਹੋਈ। ਬਾਬਾ ਬਘੇਲ ਸਿੰਘ ਨੇ ਕਿਹਾ ਸੈਂਤੀ ਪਰਸੈਂਟ ਜਿਹੜਾ ਦਿੱਲੀ ਦਾ ਟੈਕਸ ਹੈ ਉਹ ਖਾਲਸਾ ਪੰਥ ਲੈ ਕੇ ਗੁਰੂ ਘਰ ਬਣਾਵੇਗਾ, ਤੇਰਾ ਰਾਜ ਤੈਨੂੰ ਵਾਪਸ ਦਿੰਨੇ ਆ। ਰਾਜ ਵਾਪਸ ਦਿੱਤਾ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਜਿਨ੍ਹਾਂ ਨੇ ਦਿੱਲੀ ਦੀ ਸਿੱਲ ਪੱਟ ਲਈ, ਤੇ ਬਾਬਾ ਬਘੇਲ ਸਿੰਘ ਕਹਿਣ ਲੱਗੇ ਬਾਬਾ ਜੀ ਇਹ ਕੀ ਕਰਨੀ ਆਪ ਜੀ ਨੇ?
ਤੇ ਬਾਬਾ ਜੱਸਾ ਸਿੰਘ ਆਹਲੂਵਾਲੀਏ ਬੁੱਢੇ ਦਲ ਦੇ ਚੌਥਾ ਜਰਨੈਲ ਕਹਿਣ ਲੱਗਾ, ਕਹਿੰਦਾ ਬਾਬਾ ਜੀ ਇਸੇ ਤਖਤ ਦੇ ਉੱਤੋਂ ਔਰੰਗਜ਼ੇਬ ਨੇ ਬਹਿ ਕਰਕੇ ਸਾਡੇ ਸਿਰਾਂ ਦੇ ਮੁੱਲ ਲਾਏ ਸੀ, ਇਸੇ ਤਖਤ ਦੇ ਉੱਤੇ ਰਾਜੇ ਫਖਸ਼ੀਅਰ ਨੇ ਬਹਿ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੋਰ ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ ਸੀ। ਇਹ ਤਖਤ ਨੂੰ ਪੱਟ ਕੇ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਦੇ ਵਿੱਚ ਲੈ ਕੇ ਜਾਵਾਂਗੇ ਕਿ ਜਿਹੜੇ ਤਖਤ ਸਿੱਖਾਂ ਦੇ ਨਾਲ ਅੜਦੇ ਨੇ, ਸਿੱਖ ਪੱਟ ਕੇ ਲੈ ਆਉਂਦੇ ਨੇ। ਅੱਜ ਵੀ ਖਾਲਸਾ ਜੀ ਬੁੰਗਾ ਜੱਸਾ ਸਿੰਘ ਰਾਮਗੜੀਆ ਹਰਮੰਦਰ ਸਾਹਿਬ ਦਰਸ਼ਨ ਕਰਨ ਜਾਓਗੇ, ਉਹ ਸਿੱਲ ਦੇ ਦਰਸ਼ਨ ਕਰਿਓ। ਗੁਰੂ ਕਾ ਖਾਲਸਾ ਪੰਥ ਦਿੱਲੀ ਦਾ ਤਖਤ ਪੱਟ ਕੇ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਦੇ ਵਿੱਚ ਲੈ ਕੇ ਆਇਆ ਸੀ। ਗੁਰੂ ਖਾਲਸਾ ਜੀ ਸਮਾਂ ਆਪਣੀ ਚਾਲੇ ਚੱਲਦਾ ਰਿਹਾ ਤੇ ਚਾਰ ਹਜ਼ਾਰ ਸਿੰਘਾਂ ਦਾ ਜਥਾ ਤੇ ਬਾਬਾ ਬਘੇਲ ਸਿੰਘ ਜੀ ਦਿੱਲੀ ਦੇ ਵਿੱਚ ਰਹੇ। ਸ੍ਰੀ ਬੰਗਲਾ ਸਾਹਿਬ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਚਰਨ ਪਾਏ। ਜਿੱਦਣ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚਖੰਡ ਨੂੰ ਗਏ ਨਾ, ਤੇ ਔਰੰਗਜ਼ੇਬ ਨੂੰ ਮਹਾਰਾਜ ਦਰਸ਼ਨ ਨਹੀਂ ਸੀ ਦਿੰਦੇ, ਕਿਉਂਕਿ ਸੱਤਵੇਂ ਪਾਤਸ਼ਾਹ ਨੇ ਕਿਹਾ ਸੀ ਨਹਿ ਮਲੇਸ਼ ਕੋ ਦਰਸ਼ਨ ਦਾ ਹੈ। ਉਹ ਮੈਲ ਦਾ ਭਰਿਆ ਮਲੇਸ਼ ਜਿਹਨੇ ਆਪਣੇ ਪਿਓ ਨੂੰ ਹੀ ਪਾਣੀ ਤੋਂ ਤੜਫਾ ਤੜਫਾ ਕੇ ਮਾਰਤਾ, ਉਹਨੂੰ ਦਰਸ਼ਨ ਨਹੀਂ ਦੇਵਾਂਗੇ। ਜਦੋਂ ਅੱਠਵੇਂ ਪਾਤਸ਼ਾਹ ਮਹਾਰਾਜ ਸੱਚਖੰਡ ਨੂੰ ਗਏ ਦਿੱਲੀ, ਤੇ ਔਰੰਗਜ਼ੇਬ ਨੂੰ ਪਤਾ ਲੱਗਾ ਕਿ ਅੱਠਵੇਂ ਗੁਰਦੇਵ ਮਹਾਰਾਜ ਸੱਚਖੰਡ ਚਲੇ ਗਏ। ਉਹਨੇ ਕਿਹਾ ਜਿੰਨਾ ਤੱਕ ਤਾਂ ਸਰੀਰ ਦੇ ਵਿੱਚ ਸਵਾਸ ਸੀ ਓਨਾ ਚਿਰ ਤਾਂ ਮਹਾਰਾਜ ਨੇ ਦਰਸ਼ਨ ਨਹੀਂ ਦਿੱਤੇ, ਹੋਵੇ ਨਾ ਸਤਿਗੁਰੂ ਸੱਚਖੰਡ ਗਏ, ਸੱਚਖੰਡ ਦੇ ਹੀ ਦਰਸ਼ਨ ਕਰ ਲਈਏ। ਉਹ ਦਰਸ਼ਨ ਕਰਨ ਆਇਆ ਔਰੰਗਜ਼ੇਬ ਜਿੱਥੇ ਗੁਰਦੁਆਰਾ ਬੰਗਲਾ ਸਾਹਿਬ ਬਣਿਆ। ਜਦੋਂ ਔਰੰਗਜ਼ੇਬ ਬਾਦਸ਼ਾਹ ਦਰਸ਼ਨ ਕਰਨ ਆਇਆ ਤੇ ਸਿੰਘ ਮਹਾਰਾਜ ਦੇ ਮੁਖ ਦੇ ਉੱਤੋਂ ਜਦੋਂ ਬਸਤਰ ਚੱਕਣ ਲੱਗੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਮੁਖ ਵੇਖਣ ਲੱਗਾ ਔਰੰਗਜ਼ੇਬ ਨੂੰ ਏਦਾਂ ਲੱਗੇ ਜਿੱਦਾਂ ਖੂਹ ਦੇ ਵਿੱਚ ਡਿੱਗਣ ਦਿਆ, ਧਰਤੀ ਦੇ ਵਿੱਚ ਧੱਸਦਾ ਜਾਂਦਾ। ਮਹਾਰਾਜ ਨੇ ਅੰਤਮ ਸਮੇਂ ਵੀ ਦਰਸ਼ਨ ਨਹੀਂ ਦਿੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਔਰੰਗਜ਼ੇਬ ਬਾਦਸ਼ਾਹ ਨੂੰ। ਗੁਰੂ ਖਾਲਸਾ ਜੀ ਫਿਰ ਬੰਗਲਾ ਸਾਹਿਬ ਦੀ ਸੇਵਾ ਕਰਾਈ, ਮਜਨੂ ਦੇ ਟਿੱਲੇ ਦੀ, ਤੇ ਜਿੱਥੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਕੀਤਾ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਉਹਦੀ ਸੇਵਾ ਕਰਾਈ। ਤੇ ਜਿਹੜਾ ਸੀਸਗੰਜ ਸਾਹਿਬ ਗੁਰਦੁਆਰਾ, ਇਹ ਕਿਸੇ ਨੂੰ ਪਤਾ ਨਹੀਂ ਸੀ ਕਿ ਸਤਿਗੁਰਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਕਿੱਥੇ ਕੀਤਾ। ਇਹ ਫਿਰ ਬਾਬਾ ਬਘੇਲ ਸਿੰਘ ਜੀ ਨੇ ਢੰਡੋਰਾ ਪਟਾਇਆ ਦਿੱਲੀ ਦੇ ਵਿੱਚ ਕਿ ਕੋਈ ਐਸਾ ਹੋਵੇ ਜਿਹੜਾ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਅਸਥਾਨ ਦੱਸੇ, ਅਸੀਂ ਉਹਨੂੰ ਤੱਕੜੀ ਤੇ ਬਹਾਵਾਂਗੇ ਤੇ ਸੋਨੇ ਦੀਆਂ ਮੋਹਰਾਂ ਓਨੀਆਂ ਰੱਖਾਂਗੇ ਜਿੰਨਾ ਉਹਦਾ ਭਾਰ ਹੋਵੇਗਾ। ਫਿਰ ਇੱਕ ਮਾਈ ਸੀ, ਬਜ਼ੁਰਗ, ਉਹਨੇ ਜਾ ਕੇ ਦੱਸਿਆ ਕਿ ਬਾਬਾ ਬਘੇਲ ਸਿੰਘ ਜੀ ਨੂੰ ਕਿ ਬਾਬਾ ਜੀ, ਚਾਂਦਨੀ ਚੌਕ ਦੇ ਚੜ੍ਹਦੇ ਪਾਸੇ ਵੱਲ ਸਾਡੇ ਪਿਤਾ ਜੀ ਜਦੋਂ ਮਹਾਰਾਜ ਸੱਚਖੰਡ ਨੂੰ ਗਏ ਤੇ ਜਿਹੜਾ ਧੜ ਦਾ ਸੀਸ ਜਦੋਂ ਧੜ ਦੇ ਨਾਲੋਂ ਅਲੱਗ ਹੋਇਆ, ਜਿਹੜਾ ਖੂਨ ਡੁੱਲਾ ਸੀ ਉਹ ਸਾਡੇ ਪਿਤਾ ਜੀ ਨੇ ਸਾਫ਼ ਕੀਤਾ ਸੀ। ਤੇ ਸਾਨੂੰ ਸਾਡੇ ਪਿਤਾ ਜੀ ਦੱਸ ਕੇ ਗਏ ਸੀ ਕਿ ਚੜ੍ਹਦੇ ਵੱਲ ਚਾਂਦਨੀ ਚੌਂਕ ਨੂੰ ਸਤਿਗੁਰਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਇਆ। ਫਿਰ ਉਹ ਮਾਈ ਦੇ ਕਹਿਣ ਦੇ ਉੱਤੇ ਉੱਥੇ ਥੜਾ ਬਣਾਤਾ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ। ਫਿਰ ਖਾਲਸੇ ਦੀ ਪਾਵਰ ਵਧੀ ਜਦੋਂ, ਉਦੋਂ ਫਿਰ ਸਿੰਘਾਂ ਨੇ ਉੱਥੇ ਨਿਸ਼ਾਨ ਗੱਡੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਅਸਥਾਨ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਅਸਥਾਨ ਬਣਾਇਆ ਤੇ ਉਹ ਗੁਰਦਾਰੇ ਸਾਹਿਬਾਨਾਂ ਦੀ ਸੇਵਾ ਕੀਤੀ। ਜਦੋਂ ਸੇਵਾ ਪੂਰੀ ਹੋ ਗਈ, ਹੁਣ ਸ਼ਾਹ ਆਲਮ ਨੇ ਫਿਰ ਚਿੱਠੀ ਲਿਖੀ ਬਾਬਾ ਬਘੇਲ ਸਿੰਘ ਨੂੰ, ਕਹਿੰਦਾ ਕਿ ਮੇਰਾ ਜੀ ਕਰਦਾ ਕਿ ਤੁਹਾਡੇ ਦਰਸ਼ਨ ਕਰੀਏ। ਬਾਬਾ ਬਘੇਲ ਸਿੰਘ ਜੀ ਕਹਿੰਦੇ ਦਰਸ਼ਨ ਤਾਂ ਤੈਨੂੰ ਦੇ ਦੇਵਾਂਗੇ, ਪਰ ਅਸੀਂ ਸੁਣਿਆ ਕਿ ਜਦੋਂ ਬਾਦਸ਼ਾਹ ਨੂੰ ਮਿਲਣ ਜਾਈਏ ਤੇ ਉਹ ਕਹਿੰਦੇ ਕਿ ਕਿਰਪਾਨਾਂ ਲਾਓ, ਸ਼ਸਤਰ ਲਾਓ, ਅਸੀਂ ਸ਼ਸਤਰ ਤਾਂ ਲਾਉਂਦੇ ਨਹੀਂ। ਤੇ ਕਹਿੰਦੇ ਜਦੋਂ ਬਾਦਸ਼ਾਹ ਨੂੰ ਮਿਲਣ ਜਾਈਏ ਸਲਾਮ ਕਰਨੀ ਪੈਂਦੀ ਹੈ, ਤੇ ਅਸੀਂ ਅਕਾਲ ਪੁਰਖ ਤੋਂ ਬਗੈਰ ਕਿਸੇ ਨੂੰ ਸਲਾਮ ਨਹੀਂ ਕਰਦੇ। ਤੇ ਸ਼ਾਹ ਆਲਮ ਉਹਨੇ ਕਿਹਾ ਬਾਬਾ ਬਘੇਲ ਸਿੰਘ ਜੀ ਨੂੰ, ਬਾਬਾ ਬਘੇਲ ਸਿੰਘ ਜੀ ਨੇ ਚਿੱਠੀ ਲਿਖੀ ਸ਼ਾਹ ਆਲਮ ਨੂੰ ਕਿ ਤੂੰ ਭਾਵੇਂ ਦਰਸ਼ਨ ਕਰਨਾ ਚਾਹੁੰਦਾ ਸਾਡੇ, ਪਰ ਸਾਨੂੰ ਕਿਸੇ ਨੇ ਦੱਸਿਆ ਕਿ ਕਿਰਪਾਨ ਲਾਉਣੀ ਪੈਂਦੀ ਹੈ ਬਾਦਸ਼ਾਹ ਨੂੰ ਮਿਲਣ ਦੇ ਵਾਸਤੇ, ਸ਼ਸਤਰ ਤਿਆਗਣੇ ਪੈਂਦੇ ਨੇ, ਪਰ ਸਿੱਖ ਕਦੀ ਸ਼ਸਤਰ ਨਹੀਂ ਤਿਆਗਦਾ। ਤੂੰ ਤੁਹਾਡੇ ਧਰਮ ਦਾ ਰਵਾਇਤਾ ਕਿ ਜਦੋਂ ਬਾਦਸ਼ਾਹ ਨੂੰ ਮਿਲਣਾ ਨਮਸਕਾਰ ਕਰਨੀ ਪੈਂਦੀ ਹੈ, ਸਿੱਖ ਕਦੀ ਅਕਾਲ ਪੁਰਖ ਤੋਂ ਬਗੈਰ ਕਿਸੇ ਨੂੰ ਨਮਸਕਾਰ ਨਹੀਂ ਕਰਦਾ, ਇਸ ਕਰਕੇ ਅਸੀਂ ਤੈਨੂੰ ਨਹੀਂ ਮਿਲ ਸਕਦੇ। ਸ਼ਾਹ ਆਲਮ ਨੇ ਆਪਣਾ ਅਹਿਲਕਾਰ ਭੇਜਿਆ, ਇੱਕ ਬੰਦਾ ਭੇਜਿਆ। ਉਹਨੇ ਕਹਿ ਕੇ ਕੀ ਭੇਜਿਆ ਕਿ ਬਾਬਾ ਬਘੇਲ ਸਿੰਘ ਨੂੰ ਕਹੋ ਕਿ ਸ਼ਸਤਰ ਵੀ ਪਾ ਕੇ ਆਉਣ ਤੇ ਨਮਸਕਾਰ ਮੈਂ ਕਰੂੰ ਉਹਨਾਂ ਨੂੰ, ਆਣ ਕੇ ਦਰਸ਼ਨ ਦੇ ਦੇਣ। ਫਿਰ ਬਾਬਾ ਜੀ ਹਾਥੀ ਦੇ ਉੱਤੇ ਬਹਿ ਕਰਕੇ ਆਪਣੀ ਫੌਜ ਦੇ ਸਮੇਤ ਦਿੱਲੀ ਦੇ ਵਿੱਚ ਦੋ ਜਲੂਸ ਕੱਢੇ ਗਏ। ਇੱਕ ਜਲੂਸ ਖਾਲਸਾ ਜੀ, ਜਿਨ੍ਹਾਂ ਨੂੰ ਸਿੰਘ ਨਗਰ ਕੀਰਤਨ ਵੀ ਕਹਿ ਦਿੰਦੇ ਨੇ, ਪਰ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਉਹ ਜਲੂਸ ਕਿਹਾ ਕਰਦੇ ਸਨ। ਸਿੱਖਾਂ ਦੀ ਦੋ ਵਹੀਰਾਂ ਨਿਕਲੀਆਂ ਦਿੱਲੀ ਦੇ ਵਿੱਚ। ਇੱਕ ਵਹੀਰ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ, ਜਿੱਦਣ ਪਿੰਜਰੇ ਦੇ ਵਿੱਚ ਬੰਦ ਕਰਕੇ ਹਾਥੀ ਦੇ ਉੱਤੇ ਰੱਖ ਕੇ ਤੇ ਦਿੱਲੀ ਦੇ ਲੋਕ ਹੱਸਦੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੇਖ ਕੇ। ਅੱਜ ਦੂਜੀ ਵਹੀਰ ਬਾਬਾ ਬਘੇਲ ਸਿੰਘ ਨੇ ਕੱਢੀ ਕੱਲੀ, ਦੂਜੀ ਵਹੀਰ ਬਾਬਾ ਬਘੇਲ ਸਿੰਘ ਜੀ ਨੇ ਕੱਢੀ ਦਿੱਲੀ ਦੇ ਵਿੱਚ। ਪਹਿਲੀ ਵਹੀਰ ਵਹੀਰ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸੀ, ਜਿਹਨੂੰ ਵੇਖ ਕੇ ਦਿੱਲੀ ਦੇ ਲੋਕ ਹੱਸਦੇ ਹੀ, ਵੇਖੋ ਸਿੱਖਾਂ ਨੂੰ ਬੰਨ੍ਹ ਕੇ ਲੈ ਕੇ ਜਾਂਦਾ ਰਾਜਾ ਫਖਸ਼ੀਅਰ। ਅੱਜ ਦੂਜੀ ਵਹੀਰ ਬਾਬਾ ਬਘੇਲ ਸਿੰਘ ਆਪਣੀ ਫੌਜਾਂ ਦੇ ਸਮੇਤ ਕੱਢਦਾ ਤੇ ਦਿੱਲੀ ਦੇ ਲੋਕ ਫੁੱਲਾਂ ਦੀ ਵਰਖਾ ਕਰਦੇ ਨੇ ਕਿ ਉਹ ਬਾਦਸ਼ਾਹ, ਉਹ ਬਾਦਸ਼ਾਹ ਦੀ ਸਿੱਲ, ਉਹ ਬਾਦਸ਼ਾਹ ਦਾ ਤਖਤ ਦੁਨੀਆ ਦੇ ਉੱਤੇ ਕੋਈ ਤਾਕਤ ਨਹੀਂ ਬਣੀ ਜਿਹੜਾ ਹਿੰਦੁਸਤਾਨ ਦਾ ਤਖਤ ਪੱਟ ਸਕੇ। ਇਹ ਗੁਰੂ ਕੇ ਸਿੱਖ ਧੰਨ ਨੇ ਜਿਨ੍ਹਾਂ ਨੇ ਦਿੱਲੀ ਦਾ ਤਖਤ ਪੱਟਿਆ। ਬਾਬਾ ਜੀ ਜਦੋਂ ਗਏ ਤੇ ਹਾਥੀ ਤੇ ਉਤਰ ਕੇ ਘੋੜੇ ਤੇ ਸਵਾਰ ਹੋਏ, ਤਿਆਰ ਬਰ ਤਿਆਰ ਸ਼ਸਤਰਾਂ ਦੇ ਸਮੇਤ ਜਾ ਕੇ ਸ਼ਾਹ ਆਲਮ ਦਾ ਦਰਸ਼ਨ ਕੀਤਾ, ਸ਼ਾਹ ਆਲਮ ਦੇ ਨਾਲ ਮੁਲਾਕਾਤ ਕੀਤੀ। ਜਦੋਂ ਬਾਬਾ ਬਘੇਲ ਸਿੰਘ ਜੀ ਨੇ ਸ਼ਾਹ ਆਲਮ ਦੇ ਨਾਲ ਮੁਲਾਕਾਤ ਕੀਤੀ ਤੇ ਸ਼ਸਤਰ ਪਾਏ, ਫਤਿਹ ਗਜਾਈ ਗਜਾਈ ਜਾ ਕੇ ਗੱਜ ਕੇ। ਸ਼ਾਹ ਆਲਮ ਨੇ ਜਦੋਂ ਫਤਿਹ ਗਜਾਈ ਤੇ ਉਹਨੇ ਨਮਸਕਾਰ ਕੀਤੀ ਬਾਬਾ ਬਘੇਲ ਸਿੰਘ ਜੀ ਨੂੰ ਤੇ ਆਪਣੇ ਬਰੋਬਰ ਦਾ ਤਖਤ ਲਾਇਆ। ਬਰੋਬਰ ਦੇ ਤਖਤ ਦੇ ਉੱਤੇ ਬਾਬਾ ਬਘੇਲ ਸਿੰਘ ਸਾਹਿਬ ਜੀ ਬਿਰਾਜਮਾਨ ਹੋਏ ਤੇ ਸ਼ਾਹ ਆਲਮ ਕਹਿਣ ਲੱਗਾ, ਕਹਿੰਦਾ ਮੈਂ ਤਾਂ ਸੋਚਿਆ ਸੀ ਸਿੱਖ ਲੁਟੇਰੇ ਹੀ ਹੁੰਦੇ ਨੇ, ਪਰ ਦਿੱਲੀ ਦੇ ਵਿੱਚ ਮੈਂ ਭਾਵੇਂ ਰਾਜ ਕਰਦਾ, ਦਿੱਲੀ ਦੇ ਵਿੱਚ ਚੋਰੀ ਚਕਾਰੀ ਤੇ ਧੋਖੇਦਾਰੀ ਤੇ ਕਿਸੇ ਦੀ ਇੱਜ਼ਤ ਜਾਂਦੀ ਹੋਵੇ ਮੈਂ ਬਚਾ ਨਹੀਂ ਸਕਿਆ। ਸਿੱਖੋ, ਮੈਂ ਤੁਹਾਨੂੰ ਧੰਨ ਕਹਿੰਦਾ ਜੇ, ਲੋਕਾਂ ਨੇ ਮੈਨੂੰ ਗਲਤੀ ਦੱਸਿਆ। ਤੁਸੀਂ ਅੱਠ ਮਹੀਨੇ ਦਿੱਲੀ ਦੇ ਵਿੱਚ ਰਹੇ ਜੇ ਤੇ ਅੱਠ ਮਹੀਨਿਆਂ ਦੇ ਵਿੱਚ ਦਿੱਲੀ ਦੇ ਵਿੱਚ ਕਿਸੇ ਦੀ ਇੱਜ਼ਤ ਨਹੀਂ ਲੁੱਟੀ ਗਈ, ਕਿਸੇ ਦੇ ਘਰੇ ਚੋਰੀ ਨਹੀਂ ਹੋਈ, ਕਿਸੇ ਦਾ ਧਨ ਦੌਲਤ ਨਹੀਂ ਲੁੱਟਿਆ ਗਿਆ। ਸਿੱਖੋ, ਤੁਹਾਡਾ ਕਾਨੂੰਨ ਸਭ ਤੋਂ ਵੱਡਾ। ਇਹ ਸ਼ਾਹ ਆਲਮ ਹਿੰਦੁਸਤਾਨ ਦੇ ਬਾਦਸ਼ਾਹ ਨੇ ਕਿਹਾ ਬਾਬਾ ਬਘੇਲ ਸਿੰਘ ਨੂੰ। ਦੂਜਾ ਸਵਾਲ ਕਹਿੰਦਾ, ਕਹਿੰਦਾ ਮੈਂ ਸੁਣਿਆ ਤੁਹਾਡੇ ਜਥੇ ਬਹੁਤ ਨੇ ਤੇ ਤੁਸੀਂ ਆਪਸ ਦੇ ਵਿੱਚ ਲੜਦੇ ਨਹੀਂ? ਬਾਬਾ ਬਘੇਲ ਸਿੰਘ ਸਾਹਿਬ ਜੀ ਕਹਿਣ ਲੱਗੇ, ਭਾਵੇਂ ਸਾਡੇ ਜਥੇ ਸਾਰੇ ਹੀ ਨੇ, ਸਾਡੇ ਮਤਭੇਦ ਭਾਵੇਂ ਵੱਖਰੇ ਹੋ ਸਕਦੇ ਨੇ, ਪਰ ਜੇ ਸਾਡੇ ਉੱਤੇ ਕੋਈ ਵਾਧਾ ਕਰੇ ਫਿਰ ਇੱਕੋ ਨਿਸ਼ਾਨ ਦੇ ਥੱਲੇ ਹੋ ਕੇ ਇਕੱਠੇ ਹੋ ਕੇ ਨੱਕ ਥਾਣੀ ਲਕੀਰਾਂ ਕਢਾ ਦਿੰਨੇ ਆ। ਗੁਰੂ ਖਾਲਸਾ ਜੀ, ਫਿਰ ਸ਼ਾਹ ਆਲਮ ਨੇ ਬਾਬਾ ਜੀ ਨੂੰ ਸੋਨੇ ਦੀ ਚੈਨੀ ਪਾਈ ਤੇ ਨਾਲੇ ਹਾਥੀ ਤੇ ਪੰਜ ਘੋੜੇ ਸੋਨੇ ਦੀਆਂ ਕਾਠੀਆਂ ਉੱਤੇ ਪਾ ਕੇ ਭੇਟਾ ਕੀਤੇ। ਗੁਰੂ ਖਾਲਸਾ ਜੀ, ਐਡਾ ਵੱਡਾ ਇਤਿਹਾਸ ਹੈ ਬਾਬਾ ਬਘੇਲ ਸਿੰਘ ਸਾਹਿਬ ਜੀ ਦਾ। ਖਾਲਸਾ ਪੰਥ ਬੜੀ ਵੱਡੀ ਤਾਕਤ ਹੈ, ਕੋਈ ਨਿੱਕੀ ਮੋਟੀ ਤਾਕਤ ਨਹੀਂ। ਇਹ ਤਾਕਤ ਤੋਂ ਅਹਿਮਦ ਸ਼ਾਹ ਅਬਦਾਲੀ ਡਰਦਾ ਰਿਹਾ। ਸਿੱਖਾਂ ਦੀ ਤਾਕਤ ਨਿੱਕੀ ਥੋੜੀ ਹੈ। ਉਹੀ ਅਹਿਮਦ ਸ਼ਾਹ ਦੁਰਾਨੀ ਮਰਾਠਿਆਂ ਦੇ ਨਾਲ ਮਰਹੱਟਿਆਂ ਦੇ ਨਾਲ ਲੜਿਆ ਤੇ ਉਹਨੇ ਇਹ ਗੱਲ ਕਹਿਤੀ ਸੀ ਮਰਹੱਟਿਆਂ ਤੇ ਮਰਾਠਿਆਂ ਨੂੰ, ਅੱਜ ਤੋਂ ਬਾਅਦ ਤੁਸੀਂ ਕਿਸੇ ਦੇ ਨਾਲ ਲੜਨ ਜੋਗੇ ਨਹੀਂ। ਤੇ ਉਹੀ ਅਬਦਾਲੀ ਦਾ ਪੇਚਾ ਬਾਬਾ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜਤ ਸਿੰਘ, ਬਾਬਾ ਬਘੇਲ ਸਿੰਘ, ਇਹ ਸਿੰਘ ਬਾਬਾ ਦੀਪ ਸਿੰਘ ਦੇ ਨਾਲ ਜਦੋਂ ਵਾਹ ਪਿਆ, ਉਹੀ ਅਹਿਮਦ ਸ਼ਾਹ ਦੁਰਾਨੀ ਕਹਿੰਦਾ ਸੀ, ਲਾਹੌਰ ਜਾ ਕੇ ਉਹਨੇ ਬਕਾਇਦਾ ਐਲਾਨ ਕੀਤਾ, ਜ਼ਕਰੀਆ ਖਾਨ ਨੂੰ ਉਹਨੇ ਸਾਹਮਣੇ ਉਹਦੇ ਮੂੰਹ ਤੇ ਕਿਹਾ, ਕਹਿੰਦਾ ਮੈਂ ਇੱਕ ਗੱਲ ਤੈਨੂੰ ਦੱਸਾਂ, ਮੈਂ ਮਰਾਠਿਆਂ ਨਾਲ ਵੀ ਲੜਿਆ, ਮਰਹੱਟਿਆਂ ਨਾਲ ਵੀ ਲੜਿਆ ਈ, ਮੁਗਲਾਂ ਨਾਲ ਵੀ ਲੜਿਆ, ਪਰ ਚੇਤੇ ਰੱਖੀਏ ਸਿੱਖਾਂ ਦੇ ਨਾਲ ਲੜਨ ਵਾਲੀ ਕੋਈ ਦੁਨੀਆ ਤੇ ਤਾਕਤ ਨਹੀਂ ਬਣੀ।
ਗੁਰੂ ਖਾਲਸਾ ਜੀ, ਏਡੀ ਵੱਡੀ ਤਾਕਤ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੇ ਅੰਮ੍ਰਿਤ ਦੇ ਵਿੱਚ ਪਾ ਕੇ ਖਾਲਸੇ ਨੂੰ ਦਿੱਤੀ ਹੈ। ਤੇ ਸਤਿਗੁਰਾਂ ਦੀ ਦਇਆ ਦੇ ਨਾਲ ਸਮਾਂ ਹੋ ਗਿਆ, ਪਿੱਛੇ ਜਥੇ ਬੈਠੇ ਨੇ, ਉਹਨਾਂ ਨੇ ਵੀ ਸਮਾਂ ਲਾਉਣਾ। ਤੇ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦੀ ਏਡੀ ਵੱਡੀ ਤਾਕਤ ਹੈ, ਜਿੰਨੇ ਵੀ ਗਹਿਰੀ ਨਿਗਾਹ ਨਾਲ ਹਰਿਮੰਦਰ ਸਾਹਿਬ ਨੂੰ ਮਾੜੀ ਨਿਗਾਹ ਨਾਲ ਤੱਕਿਆ, ਸਿੱਖਾਂ ਨੇ ਬਖਸ਼ਿਆ ਨਹੀਂ। ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੌਧ ਸਿੰਘ ਸਾਹਿਬ ਜੀ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਨਾਲ ਟਾਕਰਾ ਲੈ ਕੇ ਜੂਝ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹ ਇਸੇ ਹੀ ਤਰਨੇ ਦਲ ਦੇ ਜਥੇਦਾਰ ਸਾਹਿਬਾਨ ਸਨ। ਬਾਬਾ ਜੋਗਾ ਸਿੰਘ ਸਾਹਿਬ ਜੀ ਵੱਡੇ ਮਹਾਂਪੁਰਖ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਗੱਦੀ ਦੇ ਸੋਲ੍ਹਵੇਂ ਮਹਾਂਪੁਰਖ ਨੇ। ਜੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਖਾਲਸਾ ਜੀ ਬਾਬੇ ਦੀਪ ਸਿੰਘ ਦੀ ਤਾਕਤ ਤੋਂ ਕੌਣ ਨਹੀਂ ਜਾਣੂ? ਬਾਬਾ ਦੀਪ ਸਿੰਘ ਦੀ ਭਾਵ ਜਾ ਕੇ ਦਰਸ਼ਨ ਕਰ ਲਏ ਕੋਈ ਸ਼ਹੀਦਾਂ ਸਾਹਿਬ, ਬਾਬਾ ਦੀਪ ਸਿੰਘ ਦੇ ਦਰਸ਼ਨ ਕਰਨ ਦੀ ਏਡੀ ਵੱਡੀ ਤਾਕਤ ਹੈ, ਬਾਬਾ ਜੀ ਦਾ ਚੁਪਹਿਰਾ ਸਾਹਿਬ ਕੱਟਣ ਦੀ ਏਡੀ ਤਾਕਤ ਹੈ ਕਿ ਜਿੰਨੇ ਘਰੇ ਪੁੱਤ ਨਹੀਂ ਸੀ ਬਾਬਾ ਜੀ ਇਹਨਾਂ ਨੂੰ ਪੁੱਤ ਦਿੱਤਾ, ਜਿੰਦੇ ਘਰੇ ਦੁੱਧ ਨਹੀਂ ਸੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਦੁੱਧ ਦਿੱਤਾ। ਜਿਹੜੇ ਕਹਿੰਦੇ ਸੀ ਬਾਹਰ ਚਲੇ ਜਾਈਏ ਦੁਨੀਆ ਉੱਤੇ, ਆ ਕ੍ਰਿਸਟਨਾਂ ਦਾ ਹੁਣ ਕਈ ਚੁਪਹਿਰਾ ਸਾਹਿਬ ਨੂੰ ਵੀ ਮਾੜਾ ਬੋਲਣ ਲੱਗ ਪੈਂਦੇ ਆ। ਜਦੋਂ ਤਾਂ ਈਸਾਈਆਂ ਦਾ ਪ੍ਰਚਾਰ ਹੋਵੇ ਤੇ ਆ ਪਿੱਛੇ ਜੇ ਇੱਕ ਪਿੰਡ ਸੀ ਸਿੱਖਾਂ ਦਾ, ਸਾਰਾ ਹੀ ਈਸਾਈਆਂ ਦਾ ਬਣ ਗਿਆ, ਉਹਨਾਂ ਪੈਸੇ ਦੇ ਦੇ ਕੇ ਸਾਰਾ ਪਿੰਡ ਹੀ ਸਿੱਖਾਂ ਦਾ ਈਸਾਈ ਬਣਾ ਲਏ। ਤੇ ਗੁਰੂ ਖਾਲਸਾ ਜੀ ਜੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਾਣੀ ਪੜ੍ਹਦੇ ਨੇ ਸਿੱਖ, ਜਾ ਕੇ ਚੁਪਹਿਰਾ ਸਾਹਿਬ ਕੱਟਦੇ ਨੇ ਤੇ ਬਾਬਾ ਜੀ ਉਹਨਾਂ ਦੀ ਭਾਵਨਾ ਪੂਰੀ ਕਰਦੇ ਨੇ। ਤਾਕਤ ਹੈ ਸ਼ਹੀਦਾਂ ਦੀ, ਉਥੋਂ ਤੱਕ ਈਸਾਈ ਨਹੀਂ ਪਹੁੰਚ ਸਕਦੇ ਜਿੱਥੇ ਤੱਕ ਤਾਕਤ ਬਾਬਾ ਦੀਪ ਸਿੰਘ ਸਾਹਿਬ ਦੀ ਹੈ। ਤੇ ਇਸ ਕਰਕੇ ਭਾਈ ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ। ਕਲਯੁਗ ਦਾ ਸਮਾਂ, ਕਿਉਂਕਿ ਸਭ ਤੋਂ ਵੱਡਾ ਪਰਮੇਸ਼ਰ ਦਾ ਨਾਮ ਹੀ ਹੈ, ਨਾਮ ਤੋਂ ਵੱਡੀ ਕੋਈ ਤਾਕਤ ਨਹੀਂ। ਭਗਤ ਧੰਨਾ ਸਾਹਿਬ ਦਾ ਹੁਕਮਨਾਮਾ ਸਾਹਿਬ ਸਿੰਘ ਸਾਹਿਬ ਆਪ ਜੀ ਨੂੰ ਸੁਣਾ ਰਹੇ ਸਨ। ਭਗਤ ਧੰਨਾ ਤਾਂ ਸਿੱਧਾ ਸਾਦਾ ਜੱਟ ਸੀ। ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡ ਭਾਗਾ। ਉਹ ਵੀ ਜੱਟ ਸੀ, ਪੈਲੀ ਵਾਹੁੰਦਾ ਸੀ, ਪਰ ਉਹਦਾ ਮਨ ਰੱਬ ਦੇ ਨਾਲ ਜੁੜਿਆ ਸੀ, ਰੱਬ ਦੀਆਂ ਗੱਲਾਂ ਕਰਦਾ ਸੀ। ਰੱਬ ਨੇ ਆਣ ਕੇ ਦਰਸ਼ਨ ਦਿੱਤਾ ਤੇ ਰੱਬ ਨੇ ਭਗਤ ਧੰਨਾ ਸਾਹਿਬ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ। ਗੁਰੂ ਖਾਲਸਾ ਜੀ ਭਗਤੀ ਭਾਵੇਂ ਗਰੀਬ ਕਰੇ ਭਾਵੇਂ ਅਮੀਰ ਕਰੇ, ਰੱਬ ਨਹੀਂ ਕਹਿੰਦਾ ਕਿ ਮੇਰੀ ਭਗਤੀ ਬੰਦੇ ਜਿਹੜਾ ਪੈਸਾ ਉਹ ਕਰ ਸਕਦਾ, ਭਾਵੇਂ ਕੋਈ ਕੰਗਾਲ ਵੀ ਕਰੇ ਰੱਬ ਉਹਨੂੰ ਵੀ ਤਾਰ ਦਿੰਦਾ। ਰੱਬ ਦੀ ਭਗਤੀ ਵੱਡੀ, ਪਰਮੇਸ਼ਰ ਭਗਤੀ ਦੇ ਵਿੱਚੋਂ ਹੀ ਪ੍ਰਸੰਨ ਹੁੰਦਾ। ਇਸ ਕਰਕੇ ਭਾਈ ਪਰਮੇਸ਼ਰ ਦਾ ਨਾਮ ਜਪੋ, ਪ੍ਰਭ ਕੈ ਸਿਮਰਨ, ਜਿਹੜਾ ਭਾਈ ਪ੍ਰਭੂ ਦਾ ਸਿਮਰਨ ਹੈ ਇਹਦੇ ਨਾਲ ਸਾਰੇ ਦੁੱਖ ਦੂਰ ਹੁੰਦੇ ਨੇ। ਵੱਡੀਆਂ ਵੱਡੀਆਂ ਬਾਬਾ ਪਾਲਾ ਸਿੰਘ ਸਾਹਿਬ ਜੀ ਦੇ ਕਈਆਂ ਨੇ ਦਰਸ਼ਨ ਕੀਤੇ ਹੋਣਗੇ। ਤੇ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਗਊਆਂ ਵਿੱਚ ਖਲੋ ਕੇ ਦੋ ਦੋ ਘੰਟੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਜਾਪ ਹੀ ਕਰਦੇ ਸੀ ਵਾਹਿਗੁਰੂ ਦਾ, ਤੇ ਨਾਲੇ ਗਾਈਆਂ ਨੂੰ ਸੁਣਾਇਆ ਕਰਨਾ, ਨਾਲੇ ਆਪ ਜਪਣਾ। ਫਿਰ ਜਿਹਨੂੰ ਭਜਨ ਦਿੰਦੇ ਸੀ, ਜਿਹੜੇ ਕੈਂਸਰ ਵਾਲਿਆਂ ਨੂੰ ਡਾਕਟਰਾਂ ਨੇ ਜਵਾਬ ਦਿੱਤੇ, ਉਹ ਰੱਬ ਦੇ ਭਗਤ ਨੇ ਠੀਕ ਕੀਤੇ ਬਾਬਾ ਪਾਲਾ ਸਿੰਘ ਸਾਹਿਬ ਜੀ ਨੇ। ਇਹ ਆ ਰੱਬ ਦੀ ਭਗਤੀ ਗੁਰੂ ਖਾਲਸਾ ਜੀ। ਤੇ ਮਹਾਰਾਜ ਦਾ ਨਾਮ ਜਪੀਏ, ਸ਼ਹੀਦਾਂ ਦੇ ਦਿਹਾੜੇ ਮਨਾ ਰਹੇ ਆ। ਵੱਡੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਵੱਲੋਂ ਹਾਜ਼ਰੀ ਭਰਦੇ ਹੋਏ, ਤਰਨਾ ਦਲ ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ ਵੱਲੋਂ ਹਾਜ਼ਰੀ ਭਰਦੇ ਹੋਏ, ਖਿਮਾ ਦੇ ਜਾਚਕਾਂ ਜੀ ਜਿਹੜੇ ਗੁਰਸਥਾਨਾਂ ਦੀ ਸੇਵਾ ਕਰਾਉਂਦੇ ਨੇ। ਗੁਰੂ ਖਾਲਸਾ ਜੀ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਉਹਨਾਂ ਮਹਾਂਪੁਰਖਾਂ ਦਾ ਵੀ ਧੰਨਵਾਦ। ਗੁਰੂ ਕੀ ਸੰਗਤ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ ਜੀ। ਹੋਈ ਭੁੱਲ ਚੁੱਕ ਦੀ ਖਿਮਾ ਦੇ ਦਿਓ। ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾ ਬੁਲਾਵੇ ਨਿਹਾਲ ਹੋ ਜਾਵੇ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਬਘੇਲ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।